ਪੰਜਾਬ ਰਾਜ ਫਾਰਮੇਸੀ ਅਫਸਰ ਐਸੋਸੀਏਸ਼ਨ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਪਿਛਲੇ ਦਿਨੀਂ ਸੇਵਾ ਮੁਕਤ ਹੋਏ ਫਾਰਮੇਸੀ ਅਧਿਕਾਰੀਆਂ ਨੂੰ ਸਨਮਾਨਿਤ ਕਰਨ ਲਈ ਇੱਕ ਵਿਸ਼ੇਸ਼ ਸਨਮਾਨ ਸਮਾਰੋਹ ਹੋਟਲ ਕੁਮਾਰ ਇੰਟਰਨੈਸ਼ਨਲ ਅੰਮ੍ਰਿਤਸਰ ਵਿਖੇ ਕਰਵਾਇਆ ਗਿਆ, ਜਿਸ ਵਿੱਚ ਸਰਕਾਰੀ ਮੈਡੀਕਲ ਕਾਲਜ ਦੇ ਡਾਇਰੈਕਟਰ ਪ੍ਰਿੰਸੀਪਲ ਡਾਕਟਰ ਰਾਜੀਵ ਦੇਵਗਨ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਾਮਿਲ ਹੋਏ। ਸਮਾਰੋਹ ਦੌਰਾਨ ਸੀਨੀਅਰ ਫਾਰਮੇਸੀ ਅਫਸਰ ਗੁਰਸ਼ਰਨ ਸਿੰਘ ਬੱਬਰ, ਫਾਰਮੇਸੀ ਅਫਸਰ ਰਜਵੰਤ ਕੌਰ ਰੰਧਾਵਾ ਅਤੇ ਫਾਰਮੇਸੀ ਅਫਸਰ ਰਣਜੀਤ ਸਿੰਘ ਨੂੰ ਮੋਮੈਂਟੋ ਅਤੇ ਦੁਸ਼ਾਲੇ ਦੇ ਕੇ ਸਨਮਾਨਿਤ ਕੀਤਾ ਗਿਆ। ਸਮਾਰੋਹ ਦੀ ਪ੍ਰਧਾਨਗੀ ਅਸ਼ੋਕ ਕੁਮਾਰ ਸ਼ਰਮਾ, ਪਲਵਿੰਦਰ ਸਿੰਘ ਧੰਮੂ ਅਤੇ ਜਸਮੇਲ ਸਿੰਘ ਵੱਲਾ ਨੇ ਕੀਤੀ। ਸਮਾਰੋਹ ਨੂੰ ਹੋਰਨਾਂ ਤੋਂ ਇਲਾਵਾ ਅਸ਼ੋਕ ਕੁਮਾਰ ਸ਼ਰਮਾ, ਪਲਵਿੰਦਰ ਸਿੰਘ ਧੰਮੂ, ਬਾਬਾ ਸ਼ਮਸ਼ੇਰ ਸਿੰਘ ਕੋਹਰੀ, ਰਾਜੀਵ ਸ਼ਰਮਾ, ਰਵਿੰਦਰਪਾਲ ਸਿੰਘ ਭੁੱਲਰ, ਬਾਬਾ ਮਲਕੀਤ ਸਿੰਘ ਭੱਟੀ ਨੇ ਵੀ ਸੰਬੋਧਨ ਕੀਤਾ।
ਇਹ ਸਾਡੀ ਰਵਾਇਤ ਹੈ ਜਥੇਬੰਦੀ ਦੀ, ਪੰਜਾਬ ਰਾਜ ਫਾਰਮੇਸੀ ਆਫੀਸਰ ਐਸੋਸੀਏਸ਼ਨ ਦੀ, ਕਿ ਅਸੀਂ ਸਾਲ ਜਾਂ ਛੇ ਮਹੀਨੇ ਬਾਅਦ ਜਿੰਨੇ ਵੀ ਸਾਡੇ ਸੇਵਾ ਮੁਕਤ ਹੋਏ ਪਿਛਲੇ ਸਮੇਂ 'ਚ ਸਾਡੇ ਫਾਰਮੇਸੀ ਅਫਸਰ, ਸੀਨੀਅਰ ਫਾਰਮੇਸੀ ਅਫਸਰ ਜਾਂ ਚੀਫ ਫਾਰਮੇਸੀ ਅਫਸਰ, ਅਸੀਂ ਉਹਨਾਂ ਨੂੰ ਉਹਨਾਂ ਦੀਆਂ ਸ਼ਾਨਦਾਰ ਸੇਵਾਵਾਂ ਲਈ ਸਨਮਾਨਿਤ ਕਰਦੇ ਹਾਂ, ਕਿਉਂਕਿ ਉਹ ਲਗਾਤਾਰ ਜਥੇਬੰਦੀ ਵਿੱਚ ਕੰਮ ਕਰਦੇ ਨੇ, ਮਹਿਕਮੇ 'ਚ ਵੀ ਕੰਮ ਕਰਦੇ, ਜਥੇਬੰਦੀ ਵਿੱਚ ਵੀ ਕੰਮ ਕਰਦੇ ਆ। ਸੋ ਮਹਿਕਮੇ ਵਿੱਚੋਂ ਜਦੋਂ ਜਾਂਦੇ ਨੇ, ਉਦੋਂ ਤੇ ਉਹਨਾਂ ਦਾ ਜਿਹੜਾ ਕੋਈ ਡਿਪਾਰਟਮੈਂਟ ਹੁੰਦਾ ਜਾਂ ਉਹਨਾਂ ਦੇ ਜਿਹੜੀ ਪੀਐਸਸੀ ਦੀ, ਉੱਥੋਂ ਉਹਨਾਂ ਨੂੰ ਸੇਵਾ ਮੁਕਤੀ ਦੇ ਉੱਤੇ ਵਿਦਾਈ ਕੀਤੀ ਜਾਂਦੀ ਉਹਨਾਂ ਦੀ, ਉਹਨਾਂ ਦਾ ਵਿਦਾਇਗੀ ਸਮਾਰੋਹ ਹੁੰਦਾ। ਪਰ ਜਥੇਬੰਦੀ ਵੱਲੋਂ ਵੀ ਜਥੇਬੰਦੀ ਦਾ ਇੱਕ ਫਰਜ਼ ਬਣਦਾ ਹੁੰਦਾ। ਸੋ ਫਰਜ਼ ਪੂਰਾ ਕਰਦਿਆਂ ਸਾਡੇ ਪ੍ਰਧਾਨ ਅਸ਼ੋਕ ਜੀ ਔਰ ਪਲਵਿੰਦਰ ਸਿੰਘ ਧੰਮੂ ਜੀ, ਇਹਨਾਂ ਨੇ ਕਮੇਟੀ ਨੇ ਸਲਾਹ ਕੀਤੀ ਔਰ ਉਸ ਸਲਾਹ ਨੂੰ ਨੇਪਰੇ ਚਾੜ੍ਹਦਿਆਂ ਅੱਜ ਅਸੀਂ ਉਹਨਾਂ ਸਾਥੀਆਂ ਨੂੰ ਜਿਹੜੇ ਸੇਵਾ ਮੁਕਤ ਹੋਏ ਪਿਛਲੇ ਸਮੇਂ 'ਚ ਸਨਮਾਨਿਤ ਕੀਤਾ ਔਰ ਉਹ ਇਹ ਯਾਦ ਦਵਾਇਆ ਕਿ ਜਥੇਬੰਦੀ ਜਿਹੜੀ ਆ, ਭਾਵੇਂ ਉਹ ਸੇਵਾ ਮੁਕਤ ਹੋ ਗਏ ਨੇ, ਪਰ ਜਥੇਬੰਦੀ ਉਹਨਾਂ ਨੂੰ ਯਾਦ ਰੱਖਦੀ ਹੈ ਤੇ ਯਾਦ ਰੱਖੇਗੀ।
ਅੱਜ ਪੰਜਾਬ ਰਾਜ ਫਾਰਮਾਸਿਸਟ ਪੰਜਾਬ ਰਾਜ ਫਾਰਮੇਸੀ ਅਫਸਰ ਐਸੋਸੀਏਸ਼ਨ ਦਾ ਇੱਕ ਵਿਸ਼ੇਸ਼ ਸਨਮਾਨ ਪ੍ਰੋਗਰਾਮ ਸੀ, ਜਿਸ ਵਿੱਚ ਪਿਛਲੇ ਸਮੇਂ ਵਿੱਚ ਪਿਛਲੇ ਤਕਰੀਬਨ ਅੱਠ ਨੌਂ ਮਹੀਨਿਆਂ ਜਿਹੜੇ ਰਿਟਾਇਰ ਹੋਏ ਆ ਸਾਡੇ ਫਾਰਮੇਸੀ ਅਫਸਰ, ਉਹਨਾਂ ਦਾ ਸਨਮਾਨ ਕੀਤਾ ਗਿਆ। ਤੇ ਇਹ ਸਨਮਾਨ ਅਸੀਂ ਹਰ ਸਾਲ ਕ- ਜਾਂ ਛੇ ਮਹੀਨੇ ਬਾਅਦ ਕਰਦੇ ਹਾਂ। ਜਿਹੜੇ ਪਿਛਲੇ ਸਮੇਂ 'ਚ ਰਿਟਾਇਰ ਹੋਏ ਉਹਨਾਂ ਉਹਨਾਂ ਨੂੰ ਸਨਮਾਨ ਦਿੰਦੇ ਹਾਂ ਤੇ ਮਾਣ ਕਰਦੇ ਹਾਂ ਕਿ ਉਹ ਕਿਸੇ ਜਥੇਬੰਦੀ ਨਾਲ, ਕਿਸੇ ਐਸੋਸੀਏਸ਼ਨ ਦੇ ਨਾਲ ਰਹੇ ਤੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਸਨਮਾਨ, ਉਹ ਅਸੀਂ ਹਮੇਸ਼ਾ ਹੀ ਇਹ ਇੱਕ ਪ੍ਰੋਗਰਾਮ ਕਰਕੇ ਦਿੰਦੇ ਰਹਿੰਦੇ ਆ ਦਿੰਦੇ ਰਹਿੰਦੇ ਆ। ਇਸ ਕਰਕੇ ਇਹ ਪ੍ਰੋਗਰਾਮ ਕੀਤਾ।